ਸਵਾਗਤ ਹੈ ਨਵੀਂ ਵੀਡੀਓ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦੋਸਤੋ, ਪਸ਼ੂਆਂ ਦੇ ਵਿੱਚ ਜਿਹੜੀ ਨਬਜ਼ ਦੀ ਗਤੀ ਆ, ਔਸਤਨ ਗਤੀ ਆ, 1 ਮਿੰਟ ਵਿੱਚ ਕਿੰਨੀ ਹੁੰਦੀ ਆ, ਉਹ ਮੈਂ ਸਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਤੁਸੀਂ ਕਾਪੀ ਪੈਨ ਤੇ ਲਿਖ ਲਿਓ ਤੇ ਵੀਡੀਓ ਦੇਖ ਰਹੇ ਬਹੁਤ ਸਾਰੇ ਸੱਜਣਾਂ ਨੂੰ ਪਤਾ ਵੀ ਹੋਊਗਾ, ਜਿਨ੍ਹਾਂ ਨੂੰ ਪਤਾ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਦੋਂ ਪਸ਼ੂ ਦੀ ਆਪਾਂ ਬਿਮਾਰੀ ਲੱਭਣੀ ਆ, ਬੁਖਾਰ ਆ ਜਾਂ ਕੋਈ ਵੀ, ਆਪਾਂ ਜਦੋਂ ਨਬਜ਼ ਆ ਜਿਹੜੀ ਸਭ ਤੋਂ ਇੱਕ ਅਣਮੁੱਲੀ ਚੀਜ਼ ਹੁੰਦੀ ਆ। ਪੁਰਾਣੇ ਬਜ਼ੁਰਗ ਕੀ ਹੁੰਦੇ ਸੀ ਆਪਣੇ ਵੀ, ਜਦੋਂ ਆਦਮੀਆਂ ਦੇ ਵਿੱਚ ਵੈਦ ਆ, ਉਹ ਨਬਜ਼ ਵੇਖ ਕੇ ਬਿਮਾਰੀ ਦੱਸ ਦਿੰਦੇ ਸੀ। ਸੋ ਜਿਹੜੇ ਭੈਣ ਭਰਾਵਾਂ ਨੇ ਪਸ਼ੂ ਰੱਖਣੇ ਆ, ਡੇਅਰੀ ਫਾਰਮ ਕਰਨਾ ਜਾਂ ਡਾਕਟਰੀ ਦਾ ਧੰਦਾ ਕਰਨਾ, ਉਹਨੂੰ ਪਸ਼ੂਆਂ ਦੀ ਜਿਹੜੀ ਨਬਜ਼ ਦੀ ਗਤੀ ਪਤਾ ਹੋਣਾ ਬਹੁਤ ਜ਼ਰੂਰੀ ਆ। ਸੋ ਮੈਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰੂੰਗਾ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਦੇ ਉੱਪਰ ਨਏ ਆ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਆਪਣੇ ਜਿੰਨੇ ਵੀ ਡੇਅਰੀ ਫਾਰਮ ਵਾਲੇ ਵੀਰ ਆ ਉਹਨਾਂ ਤੱਕ ਵੀਡੀਓ ਪਹੁੰਚ ਸਕੇ ਤੇ ਫਾਇਦਾ ਹੋ ਸਕੇ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਘੋੜੇ ਦੀ। ਘੋੜੇ ਦੀ ਜਿਹੜੀ ਨਬਜ਼ ਦੀ ਗਤੀ ਹੁੰਦੀ ਆ ਉਹ 30 ਤੋਂ ਉੱਪਰ ਤੇ 40 ਤੋਂ ਥੱਲੇ, 30 ਤੋਂ 40 ਦੇ ਵਿਚਕਾਰ ਯਾਨੀ ਕਿ ਘੋੜੇ ਦੀ ਜਿਹੜੀ ਨਬਜ਼ ਦੀ ਗਤੀ ਆ ਉਹ ਨੋਰਮਲ ਹੁੰਦੀ ਆ। ਜਿਹੜੀ ਗਾਂ ਤੇ ਮੱਝ ਹੁੰਦੀ ਆ ਉਹਦੀ ਹੁੰਦੀ ਆ 60 ਤੋਂ 80 ਦੇ ਵਿਚਕਾਰ, ਜਾਣੀ ਕਿ 60 ਤੋਂ ਘੱਟ ਨਾ ਹੋਵੇ ਤੇ 80 ਤੋਂ ਉੱਪਰ ਨਾ, ਉਹਦੀ ਜਿਹੜੀ ਨਬਜ਼ ਦੀ ਗਤੀ ਆ ਪ੍ਰਤੀ ਮਿੰਟ 60 ਤੋਂ 80 ਦੇ ਵਿਚਕਾਰ ਹੁੰਦੀ ਆ। ਭੇਡ ਬੱਕਰੀ ਜਿਹੜੀ ਹੁੰਦੀ ਆ ਉਹ 70 ਤੋਂ 90 ਦੀ ਹੁੰਦੀ ਆ। 70 ਤੋਂ ਘੱਟ ਨਾ ਹੋਵੇ ਤੇ 90 ਤੋਂ ਉੱਪਰ ਨਾ, ਇਹਦੇ ਵਿਚਕਾਰ ਜੇਕਰ ਨਬਜ਼ ਦੀ ਗਤੀ ਆ ਤਾਂ ਉਹ ਬਿਲਕੁਲ ਨੋਰਮਲ ਆ। ਤਾਂ ਜਿਹੜੇ ਵਛੇਰੇ ਹੁੰਦੇ ਆ, ਮੰਨ ਲਓ ਬੱਚੇ 1 ਸਾਲ ਤੱਕ ਹੁੰਦੇ ਆ, ਉਹਨਾਂ ਦੀ ਹੁੰਦੀ ਆ 70 ਤੋਂ 80 ਹੁੰਦੀ ਆ। ਤੇ ਜਿਹੜੇ ਬਛੜੇ ਹੁੰਦੇ ਆ, ਜਿਵੇਂ ਕਟਰੂ ਵਛੜੂ ਆਪਣੇ, ਜਿਵੇਂ ਕਹਿ ਦਈਏ ਗਾਂ ਮੱਝ ਦੇ ਕਟਰੇ ਵਛੜੇ ਹੁੰਦੇ ਆ, ਉਹਨਾਂ ਦੀ 100 ਤੋਂ 120 ਦੇ ਵਿਚਕਾਰ ਨੋਰਮਲ ਹੁੰਦੀ ਆ। ਛੋਟੇ ਬੱਚੇ ਦੀ ਜਿਹੜੀ ਆ ਨਬਜ਼ ਦੀ ਗਤੀ ਆ ਉਹ ਤੇਜ਼ ਹੁੰਦੀ ਆ। ਸੋ ਦੋਸਤੋ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਕੰਮ ਦੀ ਵੀਡੀਓ, ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਸੱਜਣਾਂ ਨੂੰ ਇਸ ਨਬਜ਼ ਦੀ ਗਤੀ ਬਾਰੇ ਪਹਿਲਾਂ ਪਤਾ ਸੀ। ਤਾਂ ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।